ਕੋਈ ਦਰਦ ਨਹੀਂ ਪੰਜਾਬ ਦਾ ਜਾਗਿਆ, ਕੋਈ ਪੰਜਾਬ ਦੇ ਨਾਲ ਕੋਈ ਹਮਦਰਦੀ ਨਹੀਂ ਕਿਸੇ ਦੀ ਵੀ ਹੈਗੀ।
ਹੂੰ
ਪੰਜਾਬ ਦੇ ਜ਼ਖਮਾਂ ਤੇ ਮਲ੍ਹਮ ਲਾਉਣ ਦੀ ਲੋੜ ਆ, ਇਹਨਾਂ ਨੂੰ ਉਚੇੜਨ ਦੀ ਲੋੜ ਨਹੀਂ ਹੈਗੀ।
ਹੂੰ
ਪੰਜਾਬ ਦੇ ਜ਼ਖਮ ਬਾਰ-ਬਾਰ ਉਚੇੜੇ ਜਾ ਰਹੇ ਨੇ। ਜਿਹੜੀ ਨੀਤੀ ਦੀ ਗੱਲ ਕੀਤੀ ਹੈ, ਬਕਾਇਦਾ ਤੌਰ ਤੇ ਜਿਹੜੇ ਗੁਰਮੀਤ ਸਿੰਘ ਖੁੱਡੀਆਂ ਨੇ ਉਹਨਾਂ ਕਿਹਾ ਸੀ ਵੀ ਅਸੀਂ ਨੀਤੀ ਤਿਆਰ ਕਰਕੇ, ਖੇਤੀਬਾੜੀ ਨੀਤੀ ਤਿਆਰ ਕਰਕੇ ਮੰਤਰੀ ਸਾਹਿਬ, ਮੁੱਖ ਮੰਤਰੀ ਟੇਬਲ ਤੇ ਫਾਈਲ ਪਈ ਹੈ। ਭਾਈ ਟੇਬਲ ਤੇ ਫਾਈਲ ਤੇ ਵੀ ਪਈ ਸੀਗੀ ਦੋ ਹਜ਼ਾਰ ਬਾਈ ਦੀਆਂ ਚੋਣਾਂ ਤੋਂ ਪਹਿਲਾਂ ਵੀ, ਜਿਹੜੀ ਦਵਿੰਦਰਪਾਲ ਸਿੰਘ ਭੁੱਲਰ ਦੀ ਫਾਈਲ ਉੱਤੇ ਸਾਈਨ ਹੋਣੇ ਬਾਕੀ ਰਹਿ ਗਏ ਉਹਨਾਂ ਦਾ ਕੇਸ ਖਾਰਜ ਕਰਨ ਵਾਸਤੇ ਟੇਬਲ ਤੇ ਫਾਈਲ ਪਈ ਹੈ ਬਕਾਇਦਾ ਤੌਰ ਤੇ ਕੇਜਰੀਵਾਲ ਸਾਹਿਬ ਦੇ। ਸੱਤ ਤੁਸੀਂ ਤਰੀਕਾਂ ਪਾਈਆਂ ਤੇ ਅੱਠਵੀਂ ਤਰੀਕ ਤੇ ਕਹਿ ਦਿੱਤਾ ਵੀ ਰਿਜੈਕਟ ਕਰਤੀ ਵੀ ਅਸੀਂ ਕਿਸੇ ਕਿਸਮ ਦੀ ਮਾਫੀ ਨਹੀਂ ਦੇਣੀ ਅਸੀਂ। ਹੁਣ ਟੇਬਲ ਦੇ ਉੱਪਰ ਫਾਈਲ ਪਈ ਹੈ ਕਿ ਥੱਲੇ ਪਈ ਹੈ, ਇਹ ਨਹੀਂ ਪਤਾ। ਜੇ ਤੇ ਉੱਪਰ ਪਈ ਹੁੰਦੀ ਕਿਸੇ ਨਿਗਾਹ ਚੜ੍ਹ ਜਾਂਦੀ, ਜੇ ਥੱਲੇ ਪਈ ਹੈ ਤੇ ਫਿਰ ਕਿਹਨੇ ਵੇਖਣੀ ਫਾਈਲ? ਇਹਦੇ ਵਿੱਚ ਐਮਐਸਪੀ ਵੀ ਦੇਣ ਦੀ ਗੱਲ ਕੀਤੀ ਸੀ, ਇਹਦੇ ਵਿੱਚ ਬਕਾਇਦਾ ਤੌਰ ਤੇ ਮੁਆਵਜ਼ੇ ਦੀ ਰਾਸ਼ੀ ਵਧਾਉਣ ਦੀ ਗੱਲ ਕੀਤੀ ਗਈ ਸੀ, ਇਹਦੇ ਵਿੱਚ ਹੋਰ ਵੀ ਕੀ ਗੱਲਾਂ ਖੇਤੀਬਾੜੀ ਬਾਰੇ ਕੀਤੀਆਂ ਗਈਆਂ ਸੀਗੀਆਂ। ਕਿੱਥੇ ਉਹ ਫਾਈਲ? ਇਸ ਕਰਕੇ ਪੰਜਾਬ ਸਰਕਾਰ ਦੇ ਪੱਲੇ ਪੁੱਲੇ ਕੁਛ ਨਹੀਂ ਹੈਗਾ। ਇਹ ਰੱਬ ਆਸਰੇ, ਵਾਕਈ ਰੱਬ ਪੰਜਾਬ 'ਚ ਵਸਦਾ, ਰੱਬ ਆਸਰੇ ਸਰਕਾਰ ਚੱਲਣ ਡਈ ਹੈ। ਮੈਨੂੰ ਅੱਜ ਮੈਂ ਇੱਕ ਸਮਾਗਮ 'ਤੇ ਗਿਆ ਤੇ ਆਮ ਆਦਮੀ ਪਾਰਟੀ ਦੇ ਬੰਦੇ ਨੂੰ ਗੱਲ ਲੀਡਰ ਕਹਿ ਰਹੇ ਸੀਗੇ ਵੀ ਮੁੱਖ ਮੰਤਰੀ ਨੂੰ ਬਦਲਣ ਦੀ ਗੱਲ ਚੱਲਦੀ ਹੈ, ਤੇ ਮੈਂ ਕਿਹਾ ਇਹਦੋਂ ਵਧੀਆ ਹੱਥ ਟੋਕਾ ਕੇਜਰੀਵਾਲ ਨੂੰ ਕੋਈ ਲੱਭਣਾ ਨਹੀਂ। ਜੇ ਕੋਈ ਨਵਾਂ ਲਾਤਾ, ਕਿਸੇ ਦੀ ਜ਼ਮੀਰ ਜਾਗ ਪਈ ਨਾ, ਤੇ ਆਮ ਆਦਮੀ ਪਾਰਟੀ ਦੇ ਕਈ ਟੁਕੜੇ ਹੋ ਜਾਣੇ। ਇਹ ਤੋਂ ਵੱਧ ਟੁਕੜਾ ਉੱਥੇ ਟੁਕੜਾ ਕੀ ਚਾਹੀਦਾ? ਉਹਨੂੰ ਕਹਿ ਦਿੱਤਾ ਗਿਆ ਜਿਹੜੀ ਫਾਈਲ ਵਿਭਵ ਕੁਮਾਰ ਪਾਸ ਕਰੂਗਾ ਉੱਤੇ ਸਾਈਨ ਕਰਨ, ਦੂਜੇ ਤੇ ਨਹੀਂ ਕਰਨੇ। ਇਸ ਕਰਕੇ ਮੁੱਖ ਮੰਤਰੀ ਬਦਲਣਾ ਬਦਲਣਾ ਕਿਸੇ ਨਹੀਂ ਹੈਗਾ, ਮੁੱਖ ਮੰਤਰੀ ਇਹ ਰਹੂਗਾ। ਲੇਕਿਨ ਨਾ ਤੇ ਹਾਲ ਦੀ ਘੜੀ ਇਹ ਜਿਹੜੀ ਸਾਡੀ ਬਕਾਇਦਾ ਤੌਰ ਤੇ ਖੇਤੀਬਾੜੀ ਨੀਤੀ ਉਹਦੇ ਤੇ ਕੁਝ ਹੋਣਾ ਵਾ, ਤੇ ਨਾ ਬੀਬੀਆਂ ਨੂੰ ਜਿਹੜੇ ਇੱਕ ਹਜ਼ਾਰ ਰੁਪਏ ਦੇਣਾ ਉਹ ਉੱਤੇ ਕੁਝ ਹੋਣਾ। ਮੈਂ ਅੱਗੇ ਵੀ ਗੱਲ ਕੀਤੀ ਸੀ, ਬੀਬੀਆਂ ਨੂੰ ਇੱਕ ਹਜ਼ਾਰ ਬਕਾਇਦਾ ਦੇਣ ਦੇ ਉੱਤੇ ਅਗਲੇ ਸਾਲ ਕੋਈ ਕਾਰਵਾਈ ਹੋ ਸਕਦੀ ਹੈ, ਇਸ ਸਾਲ ਕੱਖ ਨਹੀਂ ਹੋਏਗਾ। ਕਿਸਾਨ ਨੀਤੀ ਤੇ ਵੀ ਅਗਲੇ ਲਾਗੇ ਨਹੀਂ ਜਾ ਕੇ ਕੁਛ ਨਾ ਕੁਛ ਹੋ ਸਕਦਾ, ਪਹਿਲਾਂ ਕੁਛ ਨਹੀਂ ਹੋਏਗਾ। ਤੇ ਕਿਸਾਨਾਂ ਨੂੰ ਵੀ ਪਤਾ ਵਾ ਕਿ ਸਾਡੇ ਨਾਲ ਫਰਾਡ ਹੋਏਗਾ, ਜਿਹਦੇ ਕਰਕੇ ਕਿਸਾਨ ਵੀ ਗੱਲ ਨਹੀਂ ਸੁਣਦੇ ਹੁਣ। ਇਸ ਕਰਕੇ ਜਿਹੜੀ ਪੰਜਾਬ ਸਰਕਾਰ ਆ ਉਹਦੇ ਪੱਲੇ ਪੁੱਲੇ ਕੁਛ ਨਹੀਂ ਹੈਗਾ। ਇਹ ਵਾਕਈ ਰੱਬ ਆਸਰੇ ਚੱਲੀ ਜਾਣ ਡਈ ਹੈ। ਚੱਲੇ ਵੀ ਕਿਉਂ ਨਾ, ਅਗਲੇ ਕੋਲ ਬਾਨਵੇਂ ਐਮ ਐਲ ਏ ਆ, ਇਸ ਕਰਕੇ ਬਿਰਾਨਵੇਂ ਦੇ ਚੁਰਾਨਵੇਂ ਹੋ ਗਏ ਹੁਣ ਤੇ, ਡਬਲ ਤੋਂ ਥੋੜ੍ਹੇ ਜਿਹੇ ਘੱਟ ਨੇ, ਬਹੁਤੇ ਨਹੀਂ ਹੈ। ਤੇ ਨੀਤੀ ਨੂਤੀ ਕੋਈ ਲਾਗੇ ਨਹੀਂ ਹੋਣੀ, ਨਾ ਨੀਤੀ ਕੋਈ ਬਣੀ ਹੈ। ਜੇ ਕਿਤੇ ਟੇਬਲ ਤੇ ਪਈ, ਫਿਰ ਮੈਂ ਜਿਹੜੀ ਗੱਲ ਤੁਹਾਨੂੰ ਕਹਿ ਦਿੱਤੀ ਵੀ ਟੇਬਲ ਦੇ ਉੱਤੇ ਫਾਈਲ ਨਹੀਂ ਹੈਗੀ, ਥੱਲੇ ਪਈ ਵੱਖਰੀ ਬੰਦੇ ਥੱਲੇ ਪਈ ਹੈ ਤੇ ਕਿੰਨਾ ਕੁ ਘੱਟਾ ਫੱਕ ਚੁੱਕੀ ਹੈ ਤੇ ਜੇ ਉਹ ਫਾਈਲ ਨੇ ਹੋਰ ਘੱਟਾ ਕਿੰਨਾ ਕੁ ਫੱਕਣਾ ਜੀ।